ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਗਰਮੀ ਦੇ ਮੌਸਮ ਦੇ ਵਿੱਚ ਠੰਡੀ ਠੰਡੀ ਸੇਵੀਆਂ, ਜੋ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀਆਂ ਨੇ। ਇਹ ਆਪਾਂ ਕਸਟਰਡ ਵਾਲੀਆਂ ਬਣਾਵਾਂਗੇ ਤੇ ਇਦਾਂ ਲੱਗਦਾ ਜਿਵੇਂ ਆਪਾਂ ਆਈਸਕ੍ਰੀਮ ਖਾ ਰਹੇ ਹੁੰਨੇ ਆ। ਤੇ ਇਹਦੀ ਰੈਸਿਪੀ ਵੀ ਬਹੁਤ ਆਸਾਨ ਹੈ, ਤੁਸੀਂ ਕਦੇ ਵੀ ਬਣਾ ਕੇ ਖਾ ਸਕਦੇ ਹੋ। ਤੇ ਆਪਾਂ ਜਿਹੜਾ ਸਮਾਨ ਯੂਜ਼ ਕਰਾਂਗੇ, ਉਹ ਵੀ ਤੁਹਾਡੇ ਘਰਾਂ 'ਚ ਹੁੰਦਾ ਏ। ਸਭ ਤੋਂ ਪਹਿਲਾਂ ਆਪਾਂ ਇੱਕ ਕਟੋਰੀ ਸੇਵੀਆਂ ਨੂੰ ਇਦਾਂ ਹੀ ਡਰਾਈ ਰੋਸਟ ਕਰਾਂਗੇ। ਆਪਾਂ ਕੁਝ ਵੀ ਘਿਓ ਵਗੈਰਾ ਕੁਝ ਨਹੀਂ ਪਾਇਆ, ਇਦਾਂ ਹੀ ਆਪਾਂ ਹਲਕੀਆਂ ਹਲਕੀਆਂ ਭੁੰਨਾਂਗੇ। ਸਾਈਡ ਤੇ ਆਪਾਂ 1.5 ਲੀਟਰ ਦੇ ਕਰੀਬ ਦੁੱਧ ਲੈ ਲਿਆ ਹੈ, ਉਹਨੂੰ ਵੀ ਉਬਾਲਣ ਲਈ ਰੱਖਤਾ ਹੈ। ਜਿਵੇਂ ਹੀ ਦੁੱਧ ਦੇ ਵਿੱਚ ਉਬਾਲ ਆ ਜਾਏਗਾ, ਉਵੇਂ ਹੀ ਆਪਾਂ ਉਹਦੇ ਵਿੱਚ ਭੁੰਨੀਆਂ ਹੋਈਆਂ ਆਪਣੀ ਸੇਵੀਆਂ ਹੈ ਉਹ ਪਾ ਦਾਂਗੇ। ਤੇ ਹੁਣ ਜਦ ਤੱਕ ਸੇਵੀਆਂ ਪੱਕਣ, ਸੇਵੀਆਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਫਲੇਵਰ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ। ਤੁਸੀਂ ਇਲਾਇਚੀ ਪਾਊਡਰ ਲੈ ਸਕਦੇ ਹੋ ਜਾਂ ਇਦਾਂ ਜਿਵੇਂ ਅਸੀਂ ਕੁੱਟ ਕੇ ਪਾਈ ਹੈ ਉਦਾਂ ਵੀ ਪਾ ਸਕਦੇ ਹੋ। ਜਦ ਸੇਵੀਆਂ ਆਪਣੀਆਂ ਪੱਕ ਜਾਣਗੀਆਂ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਪਹਿਲਾਂ ਜੇ ਪਾਵਾਂਗੇ ਤਾਂ ਆਪਣੀ ਸੇਵੀਆਂ ਨਹੀਂ ਪੱਕਣਗੀਆਂ, ਇਸ ਲਈ ਜੇ ਸੇਵੀਆਂ ਚੰਗੀ ਤਰ੍ਹਾਂ ਪੱਕ ਜਾਣ ਫਿਰ ਆਪਾਂ ਚੀਨੀ ਪਾਵਾਂਗੇ। ਤੇ ਸਾਈਡ ਤੇ ਆਪਾਂ ਲਵਾਂਗੇ ਕਸਟਰਡ ਪਾਊਡਰ, ਅਸੀਂ ਉਰੇ 3 ਚਮਚ ਲਿੱਤਾ ਹੈ। ਤੇ ਇਹਦੇ ਵਿੱਚ ਆਪਾਂ ਦੁੱਧ ਪਾ ਕੇ ਘੋਲ ਤਿਆਰ ਕਰਾਂਗੇ। ਇਹ ਵੀ ਆਪਾਂ ਉਦੋਂ ਹੀ ਪਾਣਾ ਹੈ ਜਦ ਆਪਣੀ ਸੇਵੀਆਂ ਚੰਗੀ ਤਰ੍ਹਾਂ ਬਣ ਜਾਣ, ਕਿਉਂਕਿ ਕਸਟਰਡ ਪਾਉਣ ਤੋਂ ਬਾਅਦ ਦੁੱਧ ਹੈ ਜਿਹੜਾ ਬਹੁਤ ਛੇਤੀ ਛੇਤੀ ਗਾੜਾ ਹੋਣ ਲੱਗ ਜਾਂਦਾ ਹੈ। ਕਸਟਰਡ ਪਾਉਂਦੇ ਸਾਰ ਹੀ ਆਪਾਂ ਇਹਨੂੰ ਲਗਾਤਾਰ ਚਲਾਉਣਾ ਹੈ ਤੇ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਹੈ, ਇਹਦੇ ਨਾਲ ਗੁਠਲੀਆਂ ਨਹੀਂ ਬਣਨਗੀਆਂ। ਤੁਸੀਂ ਦੇਖ ਸਕਦੇ ਹੋ। ਤੇ ਇਦਾਂ ਹੀ ਹੁਣ ਇਹਨੂੰ ਆਪਾਂ 2-4 ਮਿੰਟ ਪਕਾਵਾਂਗੇ, ਜਿਵੇਂ ਜਿਵੇਂ ਗਾੜੀ ਹੋਣਗੀਆਂ। ਤੇ ਬਸ ਆਪਣੀ ਸੇਵੀਆਂ ਨੇ ਜਿਹੜੀਆਂ ਉਹ ਤਿਆਰ ਨੇ। ਤੁਸੀਂ ਦੇਖ ਸਕਦੇ ਹੋ ਠੰਡੀਆਂ ਹੋ ਕੇ ਹੋਰ ਗਾੜੀਆਂ ਹੋ ਜਾਂਦੀਆਂ ਨੇ। ਤੁਸੀਂ ਇਹਨਾਂ ਨੂੰ ਇਦਾਂ ਵੀ ਖਾ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਠੰਡੀਆਂ ਕਰ ਲਿਆ ਹੈ। ਤੇ ਇਹਦੇ ਵਿੱਚ ਤੁਸੀਂ ਜਿਹੜੇ ਵੀ ਤੁਹਾਡੇ ਘਰੇ ਫਰੂਟ ਹੋਣ ਤੇ ਉਹ ਤੇ ਨਾਲ ਤੁਸੀਂ ਡਰਾਈ ਫਰੂਟ ਇਦਾਂ ਪਾ ਕੇ ਤੁਸੀਂ ਆਪਣੇ ਮਹਿਮਾਨਾਂ ਨੂੰ ਵੀ ਸਰਵ ਕਰ ਸਕਦੇ ਹੋ। ਤੇ ਬੱਚਿਆਂ ਨੂੰ ਵੀ ਤੁਸੀਂ ਇਦਾਂ ਇਹਦੇ ਵਿੱਚ ਪਾ ਕੇ ਫਰੂਟ ਖਿਲਾ ਸਕਦੇ ਹੋ। ਅਸੀਂ ਇਹਦੇ ਵਿੱਚ ਮੈਂਗੋ ਪਾਇਆ ਹੈ, ਬਰੀਕ ਬਰੀਕ ਕੱਟ ਲਿਆ ਹੈ। ਇਹ ਵਾਲੀ ਸੇਵੀਆਂ ਠੰਡੀਆਂ ਹੀ ਵਧੀਆ ਲੱਗਦੀਆਂ ਨੇ, ਤਾਂ ਇਸ ਲਈ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਠੰਡਾ ਕਰ ਲੈਣਾ, ਫੇਰ ਹੀ ਸਰਵ ਕਰਨਾ।
ਥੋੜ੍ਹਾ ਜਿਹਾ ਹੋਰ ਮੈਂਗੋ ਪਾਵਾਂਗੇ ਤੇ ਟੂਟੀ ਫਰੂਟੀ ਵੀ ਪਾਵਾਂਗੇ। ਤੁਸੀਂ ਡਰਾਈ ਫਰੂਟ ਜਾਂ ਜਿਹੜਾ ਵੀ ਤੁਹਾਡੇ ਘਰ ਫਰੂਟ ਅਵੇਲੇਬਲ ਹੋਵੇ, ਉਹ ਪਾ ਸਕਦੇ ਹੋ। ਜੇ ਤੁਸੀਂ ਬਿਨਾਂ ਤੁਹਾਡੇ ਘਰ ਕੋਈ ਫਰੂਟ ਨਹੀਂ ਵੀ ਹੈਗਾ, ਤਾਂ ਤੁਸੀਂ ਇੱਦਾਂ ਵੀ ਬਣਾ ਕੇ ਖਾ ਸਕਦੇ ਹੋ। ਤੇ ਬਸ ਜੀ, ਤਿਆਰ ਨੇ ਆਪਣੀ ਸੇਵੀਆਂ। ਤੁਸੀਂ ਇੱਕ ਵਾਰ ਜ਼ਰੂਰ ਬਣਾਉਣਾ, ਤੁਸੀਂ ਇੱਕ ਵਾਰ ਬੱਚਿਆਂ ਨੂੰ ਖਿਲਾਓਗੇ, ਉਹ ਦੁਬਾਰਾ ਜ਼ਰੂਰ ਮੰਗਣਗੇ। ਬਹੁਤ ਹੀ ਆਸਾਨ ਰੈਸਿਪੀ ਸੀ ਤੇ ਬਹੁਤ ਹੀ ਵਧੀਆ।